ਉਹ ਗੁਰੂ ਉਹ ਗੁਰੂ ਤੇਗ਼ ਬਹਾਦਰ ਸਾਹਿਬ ਨਾਲ ਸੀਗਾ ਜੀ।
ਹੂੰ।
ਵੀ ਜਿਵੇਂ ਉਹਨਾਂ ਦੀ ਸ਼ਹੀਦੀ ਬਾਰੇ ਵੀ ਕਿਹਾ ਜਾਂਦਾ ਹੈ ਹਿੰਦ ਦੀ ਚਾਦਰ, ਵੀ ਹਿੰਦੂ ਧਰਮ ਦੀ ਰੱਖਿਆ ਲਈ ਸ਼ਹੀਦੀ ਦਿੱਤੀ ਆ ਉਹਨਾਂ ਨੇ।
ਹਾਂਜੀ।
ਜੇ ਉਹਨਾਂ ਨੇ ਇਹ ਇਹ ਗੱਲ ਸਹੀ ਨਹੀਂ ਹੈਗੀ ਤਾਂ ਫਿਰ ਹੋਰ ਕੀ ਕਾਰਨ ਸੀਗੇ ਜੀ ਮਤਲਬ ਸ਼ਹੀਦੀ ਦੇ?
ਨਹੀਂ, ਕਾਰਨ ਵੈਸੇ ਹੀ ਜਿਹੜਾ ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਰਾਹ ਆ,
ਹਾਂਜੀ।
ਉਹ ਪਹਿਲੇ ਦਿਨ ਤੋਂ ਹੀ ਲੋਕਾਂ ਨੂੰ ਜਾਗਰੂਕ ਕਰਨੇ ਵਾਲਾ ਸੀ।
ਹਾਂਜੀ, ਬਿਲਕੁਲ।
ਹੁਣ ਜਿਹੜਾ ਜਿੱਦਾਂ ਦਾ ਨਾ ਅਸੀਂ ਅੱਜ ਰਾਹ ਬਣਾ ਕੇ ਦੱਸਦੇ ਹਾਂ ਵੀ ਗੁਰੂ ਪਾਤਸ਼ਾਹ ਇੱਦਾਂ ਵੀ ਭੁੱਖਿਆਂ ਨੂੰ ਲੰਗਰ ਛਕਾਉਂਦੇ ਸੀ,
ਹਾਂਜੀ ਹਾਂਜੀ।
ਵੀ ਆਮ ਬੰਦੇ ਲਈ ਜਿਹਦੇ ਕੋਲ ਘਰ ਨਹੀਂ ਸੀ ਉਹਦੇ ਲਈ ਦਰਵਾਜ਼ਾ ਖੁੱਲ੍ਹਾ ਸੀ,
ਹਾਂਜੀ।
ਮਰੀਜ਼ ਲਈ ਦਵਾਈ ਦਿੰਦੇ ਸੀ।
ਹਾਂਜੀ ਹਾਂਜੀ।
ਜੇ ਇਹ ਕੁਛ ਕਰਦੇ ਸੀ ਗੁਰੂ ਸਾਹਿਬ ਤਾਂ ਕੋਈ ਵੀ ਬਾਦਸ਼ਾਹ ਗੁਰੂ ਸਾਹਿਬ ਦਾ ਵਿਰੋਧੀ ਨਹੀਂ ਸੀ ਹੋ ਸਕਦਾ,
ਬਿਲਕੁਲ ਜੀ।
ਕਿਉਂਕਿ ਬਾਦਸ਼ਾਹ ਚਾਹੁੰਦਾ ਆ ਲੋਕ ਆਪਣਾ ਰੋਟੀ ਪਾਣੀ ਖਾਣ, ਮਜ਼ੇ ਨਾਲ ਰਹਿਣ, ਪਰਿਵਾਰਾਂ 'ਚ ਕਲੇਸ਼ ਨਾ ਹੋਵੇ, ਦੱਬ ਕੇ ਕੰਮ ਕਰਨ, ਕਿਉਂਕਿ ਸਾਰੀ ਜ਼ਮੀਨ ਉਦੋਂ ਰਾਜੇ ਦੀ ਹੁੰਦੀ ਸੀ, ਜ਼ਮੀਨ ਤੋਂ ਬਿਨਾਂ ਆਮਦਨ ਦਾ ਕੋਈ ਸਾਧਨ ਨਹੀਂ ਸੀ।
ਹਾਂਜੀ। ਹਾਂ ਹਾਂਜੀ। ਹਾਂਜੀ ਹਾਂਜੀ, ਬਿਲਕੁਲ।
ਅਕਬਰ ਦੇ ਵੇਲੇ ਜਾਣੀ ਉਹ ਕਹਿੰਦੇ ਵੀ ਕੱਪੜੇ ਕੁੱਪੜੇ ਦਾ ਇੰਡੀਆ 'ਚ ਇੱਦਾਂ ਦਾ ਮਸਾਲਿਆਂ ਦਾ ਕੱਪੜੇ ਦਾ ਕੰਮ ਕਾਫੀ ਰਿਹਾ ਆ,
ਠੀਕ ਹੈ ਜੀ।
ਪਰ ਉਹ ਵੀ ਫੈਕਟਰੀਆਂ ਦੇ ਵਿੱਚ ਨਹੀਂ ਸੀਗਾ, ਜਾਣੀ ਇੱਦਾਂ ਛੋਟਾ ਮੋਟਾ ਘਰਾਂ 'ਚ ਜਿੱਦਾਂ ਜੁਲਾਹੇ ਆ, ਜਿੱਦਾਂ ਖੱਡੀਆਂ ਬੁਣਦੇ, ਇੱਦਾਂ ਹੀ ਸੀ ਉਹ।
ਹਾਂਜੀ ਹਾਂਜੀ।
ਹੁਣ ਬਾਦਸ਼ਾਹ ਤਾਂ ਚਾਹੂਗਾ ਪਈ ਪਈ ਜਿਹੜਾ ਜਿਹੜਾ ਲੋਕਾਂ ਦੇ ਘਰਾਂ ਦਾ ਕਲੇਸ਼ ਆ, ਜੇ ਕੋਈ ਬੰਦੇ ਆਮ, ਤਾਂ ਹੀ ਤਾਂ ਪੁਜਾਰੀ ਦੀ ਬਾਦਸ਼ਾਹ ਨਾਲ ਬਣਦੀ ਸੀ।
ਹਾਂਜੀ, ਬਿਲਕੁਲ ਉਹੀ।
ਹਿੰਦੂ ਧਰਮ ਦੇ ਅੰਦਰ ਵੀ ਜਿਹੜਾ ਪੁਜਾਰੀ ਆ ਉਹਨੂੰ ਖੁੱਲ੍ਹ ਰਹੀ ਆ ਸਾਰਾ ਕੁਝ ਕਰਨ ਦੀ, ਬਾਦਸ਼ਾਹ ਕੋਈ ਵੀ ਆਇਆ।
ਠੀਕ ਹੈ ਜੀ।
ਹੁਣ ਰਾਮ ਵਰਗੇ, ਕ੍ਰਿਸ਼ਨ ਵਰਗੇ ਸਾਰੇ ਰਾਜੇ ਹੋਏ ਆ ਉਸ ਵੇਲੇ ਦੇ,
ਹਾਂਜੀ ਹਾਂਜੀ।
ਜਿਨ੍ਹਾਂ ਨੂੰ ਉਦੋਂ ਬ੍ਰਾਹਮਣ ਨੇ, ਪੁਜਾਰੀ ਨੇ ਲੋਕਾਂ ਦੇ ਮੋਹਰੇ ਰੱਬ ਬਣਾ ਕੇ ਪੇਸ਼ ਕਰ ਦਿੱਤਾ, ਰੱਬ ਦਾ ਅਵਤਾਰ ਬਣਾ ਕੇ ਪੇਸ਼ ਕਰ ਦਿੱਤਾ।
ਹਾਂਜੀ ਹਾਂਜੀ।
ਹੌਲੀ ਹੌਲੀ ਕਰਕੇ ਰੱਬ ਬਣਾ ਕੇ ਪੂਜੇ ਜਾਣ ਲੱਗ ਪਏ ਉਹ।
ਬਿਲਕੁਲ ਜੀ।
ਹੁਣ ਇੱਦਾਂ ਜਿਹੜਾ ਅੱਜ ਦੱਸਿਆ ਜਾਂਦਾ ਵੀ ਗੁਰੂ ਸਾਹਿਬ ਆਹ ਕਰਦੇ ਸੀ, ਆਹ ਜਿਹੜਾ ਅੱਜ ਗੁਰਦੁਆਰੇ ਦਾ ਸਿਸਟਮ ਆ ਸਾਡੇ ਕੋਲ,
ਹਾਂਜੀ।
ਕੋਈ ਵੀ ਸਰਕਾਰ ਨੂੰ ਬੁਰਾ ਨਹੀਂ ਲੱਗ ਸਕਦਾ ਇਹ ਸਿਸਟਮ।
ਬਿਲਕੁਲ ਜੀ।
ਵੀ ਤੁਸੀਂ ਸਵੇਰੇ ਤੜਕੇ ਉੱਠਦੇ ਆ, ਜਾਂਦੇ ਆ, ਹੈ ਨਾ, ਨਹਾ ਲੈਂਦੇ ਆ, ਪਾਠ ਕਰਦੇ ਆ, ਸ਼ਾਂਤੀ ਦਾ ਇੱਦਾਂ ਕਰਦੇ ਆ, ਗੁਰਦੁਆਰੇ ਜਾ ਕੇ ਲੰਗਰ ਜਦੋਂ ਕੋਵਿਡ ਆਉਂਦਾ ਲੰਗਰ ਵੰਡਦੇ ਆ, ਗਰੀਬਾਂ ਨੂੰ ਲੰਗਰ ਖਿਲਾਉਂਦੇ ਆ, ਸਾਫ ਸਫਾਈ ਕਰਦੇ ਆ, ਭਾਂਡੇ ਧੋਂਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ, ਸਰਕਾਰ ਇਹ ਕਰ ਸਕਦੀ, ਉਹ ਕਹੂਗੀ ਵੀ ਟੋਇਲਟਾਂ ਘੱਟ ਆ ਤੁਹਾਡੇ ਇੱਥੇ ਬੜੀਆਂ ਥੋੜ੍ਹੀਆਂ, ਪੈਸੇ ਅਸੀਂ ਲੈਂਦੇ, ਹੋਰ ਬਣਾ ਲਓ,
ਹਾਂਜੀ, ਬਿਲਕੁਲ। ਠੀਕ ਹੈ ਜੀ।
ਕਿਉਂ ਖਾਣ ਲਈ ਤਾਂ ਬਹੁਤ ਆ ਤੁਹਾਡੇ ਕੋਲ, ਹੋ ਸਕਦਾ ਟੋਇਲਟ ਜਾਣ ਲਈ ਲਾਈਨ ਲੰਬੀ ਲੱਗਦੀ ਹੋਵੇ।
ਹੂੰ, ਬਿਲਕੁਲ ਜੀ।
ਹਨਾ, ਵੀ ਉਹ ਸੀਵਰੇਜ ਵੱਡਾ ਸਿਸਟਮ ਕਰਕੇ ਕਹੇ ਤੁਸੀਂ ਰੱਜ ਕੇ ਖਾਓ ਤਾਂ ਹੱਗੋ, ਚਲੋ ਮੌਜਾਂ ਦੇ ਨਾਲ, ਸਾਨੂੰ ਕੋਈ ਉਹਨਾਂ ਨੂੰ ਕੀ ਪ੍ਰੋਬਲਮ ਹੈ ਇਹਦੇ ਨਾਲ?
ਵੀ ਆਪਣੇ ਆਪਣੇ ਕੰਮ 'ਚ ਬਿਜੀ ਰਹੋ, ਸਾਡੇ ਵੱਲ ਨਾ ਦੇਖੋ, ਬਸ ਮੇਨ ਤਾਂ ਮਤਲਬ ਇਹ ਹੈ।
ਗੁਰਬਾਣੀ ਗੁਰਬਾਣੀ ਚੋਂ ਨਹੀਂ ਸਾਨੂੰ ਇਦਾਂ ਲੱਭਦਾ ਕੁਛ ਵੀ ਬਾਰ-ਬਾਰ ਖਾਣ ਦੀ ਗੱਲ ਕੀਤੀ ਹੋਵੇ ਵੀ ਸਿੱਖਾ ਤੇਰੇ ਘਰ ਜਿਹੜਾ ਆਇਆ ਤੂੰ ਖਿਲਾਈ ਉਹਨੂੰ, ਤੂੰ ਛੋਲੇ ਬਣਾ ਕੇ ਰੱਖ ਇਦਾਂ, ਪ੍ਰਸ਼ਾਦ ਬਣਾ ਕੇ ਰੱਜ ਕੇ।
ਹਾਂ। ਹਾਂਜੀ।
ਇਹ ਬਾਅਦ ਬਾਅਦ ਵਿੱਚ ਮਰਿਆਦਾ ਦੇ ਰਾਹੀਂ ਦਿੱਤਾ ਗਿਆ ਸਾਨੂੰ।
ਹਾਂਜੀ, ਬਿਲਕੁਲ।
ਵੀਹ ਰੁਪਈਆਂ ਵਾਲੀ ਜਿਹੜੀ ਸਾਖੀ ਹੈ, ਇਦਾਂ ਦੀ ਇਦਾਂ ਦੀ ਗੱਲ ਗੁਰਬਾਣੀ 'ਚ ਨਹੀਂ ਕਿਤੇ ਵੀ ਮਿਲਦੀ।
ਨਹੀਂ, ਨਾਲੇ ਉਹ ਤਾਂ ਵਿਹਲੜ ਬੰਦਿਆਂ ਨੂੰ ਥੋੜਾ ਖਵਾਉਣ ਵਾਸਤੇ ਗੁਰੂ ਨੇ ਕਿਹਾ ਜੀ, ਇਹ ਤਾਂ ਗੁਰੂ ਨੇ ਕਿਰਤ ਕਰਨ ਦੀ ਗੱਲ ਕੀਤੀ ਹੈਗੀ, ਵਿਹਲਿਆਂ ਨੂੰ ਖਵਾਉਣ ਦੀ ਗੱਲ ਨਹੀਂ ਕੀਤੀ ਕਦੇ।
ਵੀ ਕਿਤੇ ਗੁਰੂ ਸਾਹਿਬ ਨੇ ਗੁਰਬਾਣੀ 'ਚ ਇੱਦਾਂ ਲਿਖਿਆ ਹੋਵੇ ਵੀ ਭਾਈ ਮੈਂ ਤਾਂ ਇੱਦਾਂ ਦੇਖਿਆ ਵੀ ਲੋਕ ਭੁੱਖੇ ਆ, ਇੱਦਾਂ ਠੀਕ ਨਹੀਂ, ਮੈਂ ਆਖਿਆ ਵੀ ਨਹੀਂ ਨਹੀਂ ਰੱਜ ਕੇ ਲੰਗਰ ਬਣਾਓ ਤਾਂ ਜ਼ਿਆਦਾ ਜ਼ਿਆਦਾ ਖਿਲਾਓ,
ਹਾਂਜੀ। ਹਾਂਜੀ ਹਾਂਜੀ।
ਹੈ ਨਾ। ਇੱਦਾਂ ਉਹ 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 ਸਾਰਾ ਕੁਛ ਜਿਹੜਾ ਆ ਜਿਸ ਹਿਸਾਬ ਨਾਲ ਇਹ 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 ਸਾਨੂੰ ਦਿੱਤਾ ਆ, ਦੱਸਿਆ ਜਾ ਰਿਹਾ ਆ,
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਉਹਦੀ ਕਿਤੇ ਵੀ ਸੈਂਸ ਨਹੀਂ ਬਣਦੀ। ਹਾਂ, ਉਹ ਇੱਕ ਸਵਾਲ ਜ਼ਰੂਰ ਉੱਠਦਾ ਆ ਵੀ ਕੁਛ ਸਵਾਲ ਇੱਕ ਸਵਾਲ ਜ਼ਰੂਰ ਉੱਠਦਾ ਆ ਵੀ ਉਹ ਕੀ ਹੋਊਗਾ ਜਿਹੜਾ ਉਦੋਂ ਬਾਦਸ਼ਾਹ ਨੂੰ ਬੁਰਾ ਲੱਗਾ।
ਪਰ ਸਰ ਕਿਹੜਾ ਮਤਲਬ ਹੋਰ ਹੋਰ ਹਾਂਜੀ। ਹਾਂਜੀ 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 ਹਾਂ, ਬਸ ਇਹੀ ਪੁੱਛਣਾ ਚਾਹੁੰਦੇ ਵੀ ਕੀ ਕਾਰਨ ਹੋ ਸਕਦੇ ਨੇ।
ਜੇ ਤੁਸੀਂ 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 ਸੋਚ ਕੇ ਦੇਖੋ, ਤੁਸੀਂ ਬਾਦਸ਼ਾਹ ਹੈ, ਮੰਨ ਲਓ ਪਿੰਡ ਦੇ ਵਿੱਚ ਤੁਹਾਡਾ ਰਾਜ ਆ ਚੱਲਦਾ,
ਹਾਂਜੀ ਹਾਂਜੀ।
ਸਾਰੇ ਜਣੇ ਤੁਹਾਡੀ ਗੱਲ ਮੰਨਦੇ ਆ।
ਬਿਲਕੁਲ ਜੀ।
ਜੇ ਕੋਈ ਦੋ ਬੰਦੇ ਪਿੰਡ 'ਚ ਉੱਠ ਕੇ ਉਹ ਕਹਿਣ ਵੀ ਜਿਹੜੇ ਜਿਹੜੇ ਭੁੱਖੇ ਆ ਅਸੀਂ ਉਹਨਾਂ ਦੇ ਘਰੇ ਰੋਟੀ ਦੇ ਕੇ ਆਉਣੀ, ਤੁਹਾਨੂੰ ਕੋਈ ਪ੍ਰੋਬਲਮ ਹੀ ਹੋਊਗੀ ਉਹਦੇ ਨਾਲ?
ਹਾਂਜੀ।
ਨਹੀਂ, ਤੁਸੀਂ ਦੁਖੀ ਹੋਵੋਗੇ ਵੀ ਇੱਦਾਂ ਇਹਨਾਂ ਨੂੰ ਰੋਟੀ ਕਾਹਤੇ ਦਿੰਦੇ ਆ ਤੁਸੀਂ?
ਨਾ ਜੀ ਨਾ, ਸਾਨੂੰ ਕੋਈ ਦੁਖੀ ਕੋਈ ਪ੍ਰੋਬਲਮ ਜੀ।
ਕਿਉਂਕਿ ਤੁਸੀਂ ਤਾਂ ਖੁਸ਼ ਹੋਣਾ ਵੀ ਯਾਰ ਭੁੱਖੇ ਨੂੰ ਰੋਟੀ ਮਿਲੂਗੀ, ਸਵੇਰੇ ਕੰਮ ਕਰਨ ਜੋਗਾ, ਮੇਰੇ ਖੇਤਾਂ 'ਚ ਕੰਮ ਕਰੂਗਾ ਆ ਕੇ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ।
ਹੁਣ ਇੱਕ ਇੱਕ ਬੰਦੇ ਇੱਕ ਦੇ ਘਰ ਦੇ ਦੋ ਜੀ ਬਿਮਾਰ ਹੋ ਗਏ ਤੇ ਕੋਈ ਬੰਦਾ ਕਹਿੰਦਾ ਦੇਖੋ ਜੀ ਵੀ ਮੈਂ ਡਾਕਟਰ ਸੱਦ ਲਿਆਂਦਾ, ਕੋਲੋਂ ਮੈਂ ਪੈਸੇ ਦੇ ਕੇ ਇਹਨੂੰ ਦਵਾਈ ਦੇਣ ਲੱਗਾ।
ਹਾਂਜੀ।
ਤੁਹਾਨੂੰ ਜਿਹੜਾ ਤੁਸੀਂ ਪਿੰਡ ਦੇ ਰਾਜੇ ਆ, ਤੁਹਾਨੂੰ ਕੀ ਪ੍ਰੋਬਲਮ ਹੈ ਉਹਦੇ ਨਾਲ?
ਨਹੀਂ, ਕੋਈ ਚੱਕਰ ਨਹੀਂ ਜੀ।
ਪ੍ਰੋਬਲਮ ਉਦਣ ਤੁਹਾਨੂੰ ਹੋਣੀ ਆ ਜਿੱਦਣ ਕੋਈ ਲੋਕਾਂ ਨੂੰ ਇਹ ਕਹਿ ਕੇ ਜਗਾਉਣ ਲੱਗ ਪਿਆ, ਭੜਕਾਉਣ ਲੱਗ ਪਿਆ, ਉਹਨਾਂ ਦੇ ਅੰਦਰ ਤੀਲੀ ਲਾਉਣ ਲੱਗਾ ਵੀ ਗੱਲ ਸੁਣੋ, ਇਹਨੂੰ ਪੱਕਾ ਹੀ ਸਰਪੰਚ ਕਾਹਤੇ ਬਣਾ ਕੇ ਛੱਡਿਆ ਅਸੀਂ
ਹਾਂਜੀ। ਹਾਂਜੀ, ਉਹਦੀ ਵਿਰੋਧਤਾ ਕਰੇਗਾ।
ਅਸੀਂ ਅਸੀਂ ਵੋਟਾਂ ਪਾ ਕੇ ਇੱਦਾਂ ਬਦਲ ਬੰਦਾ ਕਿਉਂ ਨਹੀਂ ਬਦਲਦੇ?
ਹਾਂ।
ਅਸੀਂ ਕਿਉਂ ਨਹੀਂ ਕਹਿੰਦੇ ਵੀ ਮੈਂ ਬਣਨਾ ਹੈ,
ਹਾਂ, ਠੀਕ ਹੈ ਜੀ।
ਹਨਾ? ਮਤਲਬ ਪੋਲੀਟੀਕਲੀ ਮੋਟੀਵੇਟਡ ਕੰਮ ਕੀਤਾ ਹੋਊਗਾ ਗੁਰੂ ਸਾਹਿਬ ਨੇ
ਓਕੇ, ਠੀਕ ਹੈ ਜੀ।
ਉਸ ਵੇਲੇ ਲੋਕਾਂ ਦੇ ਅੰਦਰ, ਕਿਉਂਕਿ ਆਨੰਦਪੁਰ ਆ ਜ਼ਮੀਨ ਜ਼ਮੀਨ ਇਤਿਹਾਸ ਕਹਿੰਦਾ ਖਰੀਦੀ ਆ ਗੁਰੂ ਸਾਹਿਬ ਨੇ।
ਹਾਂਜੀ ਹਾਂਜੀ।
ਹੁਣ ਦਸਵੇਂ ਪਾਤਸ਼ਾਹ ਤੱਕ ਤਾਂ ਕਲੀਅਰ ਹੋ ਗਿਆ ਜਦੋਂ ਲਗਾਨ ਦੀ ਗੱਲ ਆਈ ਆ।
ਹਾਂਜੀ, ਬਿਲਕੁਲ।
ਉਹ ਉਹ ਚੀਜ਼ ਅੰਦਰ ਅੰਦਰ ਪਾਉਂਦੇ ਹੋਣਗੇ ਗੁਰੂ ਸਾਹਿਬ, ਜਿੱਥੋਂ ਉਹਨਾਂ ਨੂੰ ਲੱਗਦਾ ਹੋਊਗਾ ਵੀ ਨਹੀਂ ਵੀ ਜੇ ਇੱਦਾਂ ਇੱਦਾਂ ਲੱਗੇ ਕਰਨ,
ਅੱਛਾ ਜੀ।
ਲੋਕਾਂ ਨੂੰ ਜਗਾਉਣ ਲੱਗੇ, ਲੋਕ ਤਾਂ ਪੰਜ ਦਸ ਸੌ ਹਜ਼ਾਰ ਕਰਕੇ ਇੱਦਾਂ ਦਾ ਵਿਰੋਧ ਹੋਈ ਜਾਊਗਾ।
ਬਿਲਕੁਲ, ਮਤਲਬ ਉਹਨਾਂ ਨੂੰ ਆਪਣੇ ਪਰਸਨਲ ਡਰ ਕਰਕੇ ਵੀ ਸਾਡੇ ਰਾਜ ਸੱਤਾ ਦੇ ਵਿੱਚ ਕੋਈ ਦਿੱਕਤ ਨਾ ਆਵੇ, ਇਹ ਕਾਰਨ ਹੋ ਸਕਦੇ ਆ ਮੇਨ।
ਬਸ ਹੋਰ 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 ਉਦੋਂ ਡਿਕਟੇਟਰਸ਼ਿਪ ਵਿੱਚ ਹੋਰ ਬਾਦਸ਼ਾਹ ਨੂੰ ਕਾਹਦਾ ਇੱਦਾਂ, ਹੋਰ ਤਾਂ ਹੈ ਹੀ ਨਹੀਂ ਕੋਈ ਵੀ ਉੱਥੇ, ਕੋਈ ਕਾਨੂੰਨ ਤਾਂ ਚੱਲਦਾ ਹੀ ਨਹੀਂ ਕੋਈ।
ਹਾਂ ਬਿਲਕੁਲ ਜੀ, ਸਹੀ।
ਇਹ ਇਹ ਥੋੜ੍ਹੀ ਉਸ ਵੇਲੇ ਹੋ ਸਕਦਾ ਵੀ ਬੰਦਾ ਨਹਿਰ ਕੱਢਣ ਲੱਗਾ ਸੀਗਾ ਜੀ, ਦਰਿਆ ਦੀ ਜ਼ਮੀਨ ਇੱਦਾਂ ਕਰਨ ਲੱਗਾ ਸੀ।
ਤੁਸੀਂ ਤੁਸੀਂ ਦੇ- ਹਾਂ, ਤੁਸੀਂ ਤੁਸੀਂ ਹੁਣ ਦੇਖ ਹੀ ਰਹੋਗੇ ਜੀ, ਤਿੰਨ ਸੌ ਪੰਜਾਹ ਸਾਲਾਂ ਤੋਂ ਚੱਲ ਰਿਹਾ ਸ਼ਹੀਦੀ ਦਿਵਸ ਇੱਧਰ ਗੁਰੂ ਹਰਗੋਬਿੰਦ ਸਾਹਿਬ ਦਾ।
ਹਾਂਜੀ।
ਤੇ ਸੌਰੀ, ਗੁਰੂ ਤੇਗ ਬਹਾਦਰ ਸਾਹਿਬ ਦਾ।
ਹਾਂਜੀ।
ਤੇ ਨਗਰ ਕੀਰਤਨ ਪੰਜਾਬ ਦੇ ਵਿੱਚ ਪੂਰੀ ਸਰਕਾਰ ਵੀ ਕਰ ਰਹੀ ਹੈ, ਅਨੰਦਪੁਰ ਸਾਹਿਬ ਮਨਾ ਰਹੇ ਨੇ, ਹੋਰ ਸਾਰੇ ਸ਼੍ਰੋਮਣੀ ਕਮੇਟੀ ਵਗੈਰਾ ਲਾ ਕੇ ਵਿੱਚ।
ਹਾਂਜੀ।
ਉੱਥੇ ਪ੍ਰਚਾਰ ਮਤਲਬ ਮੇਨ ਇਹੀ ਹੋ ਰਿਹਾ ਵੀ ਕਿ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਵੀ ਉਹਨਾਂ ਨੇ ਹਿੰਦੂ ਧਰਮ ਦੀ ਰੱਖਿਆ ਲਈ ਕੁਰਬਾਨੀ ਦਿੱਤੀ ਹੈ। ਪਰ ਮੈਂ ਆਪ ਵੀ ਸੋਚਦਾ, ਵੈਸੇ ਇਹ ਗੱਲ ਸੋਚਦੇ ਆਪਾਂ ਵੀ ਜਦੋਂ ਗੁਰੂ ਤੋਂ ਲਾ ਕੇ, ਗੁਰੂ ਨਾਨਕ ਦੇਵ ਤੋਂ ਲਾ ਕੇ ਵੀ ਹਿੰਦੂ ਧਰਮ ਦੇ ਖਿਲਾਫ ਇਹਨਾਂ ਨੇ ਜਿਹੜੇ ਜਿੰਨੇ ਵੀ ਆਪਣੇ ਭਗਤ ਵੀ ਹੋਏ ਨੇ, ਜਿਹੜੇ ਉਹਨਾਂ ਦੇ ਕੁਰੀਤੀਆਂ ਸੀਗੀਆਂ, ਉਹਨਾਂ ਦੇ ਖਿਲਾਫ ਆਵਾਜ਼ ਉਠਾਈ ਆ। ਹਾਂਜੀ ਹਾਂ। ਤੇ ਫਿਰ ਇਹ ਹੁਣ ਗੱਲ ਪ੍ਰਚਾਰ ਕੋਈ ਹੋਰ ਹੋ ਰਿਹਾ।
ਉਹ ਨਹੀਂ ਜੀ, ਨਾਲੇ ਵੈਸੇ ਨਾ ਤੁਸੀਂ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਪੜ੍ਹ ਕੇ ਦੇਖੋ ਨਾ,
ਹਾਂਜੀ।
ਦੋ ਗੱਲਾਂ ਉਹਦੇ 'ਚ, ਇੱਕ ਤਾਂ ਉਹਦੇ 'ਚ ਹਿੰਦੀ ਬਹੁਤ ਆ।
ਠੀਕ ਹੈ ਜੀ।
ਤੇ ਦੂਜੀ ਗੱਲ, ਜਿਹੜੀਆਂ ਉਦਾਹਰਣਾਂ ਦਿੱਤੀਆਂ ਹੈ ਨਾ,
ਹਾਂਜੀ ਹਾਂਜੀ।
ਉਹ ਹਿੰਦੂ ਮਿਥਿਹਾਸ ਵਿੱਚੋਂ ਦਿੱਤੀਆਂ ਹੈ ਬਹੁਤ ਜ਼ਿਆਦਾ।
ਅੱਛਾ ਜੀ।
ਗਨਕਾ ਦੀ, ਗਜ ਦੀ,
ਅੱਛਾ ਜੀ।
ਰਾਮ ਦੀ, ਰਾਵਣ ਦੀ, ਬਹੁਤ ਉਹਨਾਂ ਦੀ ਹਿੰਦੂ ਮਿਥਿਹਾਸ ਦੇ ਪਾਤਰਾਂ ਦੀ ਬਹੁਤ ਗੱਲ ਹੋਈ ਹੋਆ।
ਅੱਛਾ ਜੀ।
ਇਹਦਾ ਮਤਲਬ ਆ ਕਿ ਗੁਰੂ ਸਾਹਿਬ ਦਾ ਬਹੁਤ ਸਾਰਾ ਟਾਈਮ,
ਹਾਂਜੀ।
ਜਿੱਦਾਂ ਹੁਣ ਇੱਕ ਉਹ ਆਉਂਦਾ ਸ਼ਲੋਕ ਆਉਂਦਾ ਫਰੀਦ ਜੀ ਦਾ ਨਾ ਸ਼ਾਇਦ, ਬੇਨਵਾਜਾ ਕੁੱਤਿਆ ਇਹ ਨਾ ਭਲੀ ਰੀਤ,
ਠੀਕ ਹੈ ਜੀ।
ਕਬਹੀ ਚੱਲ ਕਬਹੂ ਚੱਲ ਨਾ ਆਇਓ ਪੰਜੇ ਵਕਤ ਮਸੀਤ। ਹੁਣ ਇਹ ਗੱਲ ਇਹ ਨਹੀਂ ਹੋ ਸਕਦਾ ਕੋਈ ਬੰਦਾ ਕਹੇ ਹਿੰਦੂ ਮੰਦਰ ਵਿੱਚ ਜਾ ਕੇ ਕਹੀ ਆ ਉਹਨਾਂ ਨੇ,
ਠੀਕ ਹੈ ਜੀ।
ਕਿਉਂਕਿ ਮੁਸਲਮਾਨ ਮਸੀਤ ਤੇ ਪੰਜੇ ਵਕਤ ਦੀ ਨਮਾਜ਼
ਹਾਂਜੀ।
ਉਹ ਮੁਸਲਮਾਨ ਧਰਮ ਨਾਲ ਸੰਬੰਧਿਤ ਗੱਲ ਆ।
ਬਿਲਕੁਲ ਜੀ।
ਇਹ ਨਹੋਰਾ ਕਿਸੇ ਮੁਸਲਮਾਨ ਧਰਮ ਨਾਲ ਸੰਬੰਧਿਤ ਬੰਦੇ ਨੂੰ ਹੋ ਸਕਦਾ ਮਾਰਿਆ ਆ।
ਹਾਂਜੀ ਹਾਂਜੀ।
ਹੁਣ ਜੇ ਜੇ ਗੱਲ ਆਉਂਦੀ ਆ ਵੀ ਰਾਮ ਗਇਓ ਰਾਵਣ ਗਇਓ
ਹਾਂਜੀ ਹਾਂਜੀ।
ਜਾਂ ਕੋ ਬਹੁ ਪਰਿਵਾਰ,
ਹਾਂਜੀ।
ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਇਹ ਗੱਲ ਕਿਸੇ ਮੁਸਲਮਾਨ ਨੂੰ ਨਹੀਂ ਕਹੀ ਹੋ ਸਕਦੀ,
ਹਾਂਜੀ। ਹਾਂ, ਇਹ ਹੈ ਸਹੀ ਗੱਲ ਹੈ ਜੀ।
ਇਹ ਗੱਲ ਹਿੰਦੂ ਨੂੰ ਸਮਝਾਈ ਜਾ ਸਕਦੀ ਆ ਵੀ ਦੇਖ ਭਾਈ ਇੱਥੇ ਇੱਥੇ ਥਿਰ ਨਹੀਂ ਹੈਗਾ ਕੁਛ ਵੀ ਰਹਿਣਾ।
ਹਾਂਜੀ। ਠੀਕ ਹੈ ਜੀ।
ਹਾਂ, ਰਾਵਣ ਵਰਗਾ ਬੰਦਾ, ਰਾਮ ਤਾਂ ਰੱਬ ਦਾ ਰੂਪ ਸੀਗਾ,
ਹਾਂਜੀ।
ਉਹ ਵੀ ਉਹ ਵੀ ਉਹ ਵੀ ਤਾਂ ਚਲੇ ਹੀ ਗਿਆ ਉਹ ਵੀ।
ਹਾਂਜੀ।
ਹੁਣ ਉਹਨਾਂ ਦੀ ਜਾਣੀ ਦੋ ਗੱਲਾਂ, ਜਿੱਦਾਂ ਇੱਕ ਹਿੰਦੀ ਵਿੱਚ ਹਿੰਦੀ ਬਹੁਤ ਵਰਤੀ ਗਈ ਹੈ ਉਹਨਾਂ ਦੀ ਬਾਣੀ 'ਚ,
ਅੱਛਾ ਜੀ।
ਇੱਕ ਜਿਹੜਾ ਆ ਇਹ ਹਿੰਦੂ ਅਵਤਾਰਾਂ ਦੀ ਮਿਥਿਹਾਸ ਤੇ ਪਾਤਰਾਂ ਦੀਆਂ ਉਦਾਹਰਣਾਂ ਆ।
ਹਿੰਦੂ ਧਰਮ। ਠੀਕ ਹੈ ਜੀ।
ਇਹਦਾ ਮਤਲਬ ਉਹਨਾਂ ਦੀ ਜੀ ਉਹਨਾਂ ਦੀ ਜ਼ਿੰਦਗੀ ਦਾ ਲੰਬਾ ਹਿੱਸਾ ਹਿੰਦੂ ਖੇਤਰਾਂ ਵਿੱਚ ਪ੍ਰਚਾਰ ਕਰਨ ਤੇ ਲੱਗਾ ਹੋਊਗਾ।
ਠੀਕ ਹੈ ਜੀ।
ਤੇ ਹੁਣ ਹਿੰਦੂ ਬਹੁਤ ਗਿਣਤੀ ਵਿੱਚ ਸੀਗੇ ਇੰਡੀਆ ਦੇ ਵਿੱਚ,
ਹਾਂਜੀ, ਬਿਲਕੁਲ ਉਹ ਤਾਂ ਹੈਗੇ।
ਤੇ ਓਬਵੀਅਸ ਆ ਹੁਣ ਜੇ ਜੇ ਹਿੰਦੂਆਂ ਨੂੰ ਜਗਾਉਣ ਲਈ ਉਹਨਾਂ ਦੇ ਅੰਦਰ ਉਹ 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 ਅੱਗ ਭਰਨ ਲਈ ਕੋਈ ਬੰਦਾ ਲੱਗਾ ਹੋਊਗਾ
ਹੁਣ ਵੀ ਚਲੋ ਪਹਿਲਾਂ ਵੀ ਸੀਗੇ। ਹਾਂਜੀ।
ਤੇ ਬਾਦਸ਼ਾਹ ਨੂੰ ਚੰਗਾ ਤਾਂ ਨਹੀਂ ਲੱਗੂਗਾ,
ਬਿਲਕੁਲ ਸਹੀ ਗੱਲ ਹੈ ਜੀ।
ਹਨਾ। ਹੁਣ ਇਹ ਨਹੀਂ ਪਤਾ ਪਈ ਉਹਦੇ ਬਾਵਜੂਦ ਵੀ ਜਦੋਂ ਤੁਸੀਂ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਪੜ੍ਹਦੇ ਆ ਨਾ, ਤੇ ਵੈਸੇ ਵੀ ਬਹੁਤ ਸਾਰੀਆਂ ਉਦਾਹਰਣਾਂ ਮਿਲਦੀਆਂ ਆ, ਇਤਿਹਾਸ ਵੀ ਸਿੱਧੀ ਸਿੱਧੀ ਗਵਾਹੀ ਦਿੰਦਾ ਆ ਭਈ ਇੰਡੀਆ ਦੇ ਵਿੱਚ ਜਿਹੜਾ ਬ੍ਰਾਹਮਣ ਤੇ ਖੱਤਰੀ ਰਿਹਾ ਹੈ ਨਾ,
ਹਾਂਜੀ ਹਾਂਜੀ। ਹਾਂਜੀ।
ਜਿਹੜਾ ਮਤਲਬ ਪੜ੍ਹਿਆ ਲਿਖਿਆ ਵਰਗ ਤੇ ਜਿਹੜਾ ਸਰੀਰਕ ਤੌਰ ਤੇ ਲੜਨੇ ਵਾਲਾ ਵਰਗ ਸੀ,
ਉੱਚ ਵਰਗ। ਹਾਂਜੀ ਹਾਂਜੀ।
ਉਹ ਜਿਹੜਾ ਵੀ ਬਾਦਸ਼ਾਹ ਆਇਆ ਨਾ, ਜਦੋਂ ਕੋਈ ਹਮਲਾਵਰ ਆਇਆ,
ਹਾਂਜੀ।
ਉਹਦੇ ਨਾਲ ਮਿਲ ਕੇ ਚੱਲੇ ਆ।
ਬਿਲਕੁਲ ਸਹੀ ਗੱਲ ਹੈ ਜੀ।
ਠੀਕ ਹੈ। ਹਾਂ, ਮਰਹੱਟਿਆਂ ਦੀ, ਮਰਾਠਿਆਂ ਦੀ, ਰਾਜਪੂਤਾਂ ਦੀ, ਥੋੜ੍ਹੇ ਬਹੁਤਿਆਂ ਦੀ ਇੱਦਾਂ ਗਵਾਹੀ ਮਿਲਦੀ ਆ
ਹਾਂਜੀ।
ਵੀ ਲੜੇ ਆ, ਨਹੀਂ ਤਾਂ ਮੁਸਲਮਾਨ ਰਾਜਿਆਂ ਨੂੰ ਬਹੁਤ ਸਾਰੇ ਹਿੰਦੂ ਰਜਵਾੜਿਆਂ ਨੇ, ਰਾਜਿਆਂ ਨੇ ਕੁੜੀਆਂ ਦੇ ਵਿਆਹ ਕਰ ਦਿੱਤੇ।
ਹਾਂ, ਜੇ ਵੀਰਬਲ ਵਗੈਰਾ ਹੋਏ ਨੇ ਜੀ ਬੰਦੇ ਜਿਹੜੇ ਕਿ ਏਦਾਂ ਦੇ ਹਿੰਦੂ।
ਉਹ ਜਿਹੜੇ ਜਿਹੜਾ ਉਸ ਵੇਲੇ ਜਾਣੀ ਇਹ ਰੀਤ ਸੀ, ਜਦੋਂ ਕੋਈ ਹਮਲਾਵਰ ਜਾਂਦਾ ਸੀ ਨਾ,
ਹਾਂ। ਹਾਂਜੀ ਹਾਂਜੀ।
ਤੇ ਉਦੋਂ ਜੇ ਕੋਈ ਆਪਣੀ, ਜਿੱਦਾਂ ਪਹਿਲੀ ਗੱਲ ਤਾਂ ਇਹ ਸੀ ਵੀ ਜਦੋਂ ਰਾਜਾ ਕਿਸੇ ਥਾਂ ਤੇ ਜਾ ਕੇ, ਇੱਕ ਬਾਦਸ਼ਾਹ ਦੂਜੇ ਦੇ ਰਾਜ ਤੇ ਜਾ ਕੇ ਕਬਜ਼ਾ ਕਰਦਾ ਸੀ,
ਹਾਂਜੀ ਹਾਂਜੀ।
ਉਹ ਬੰਦਿਆਂ ਨੂੰ ਮਾਰਦੇ ਸੀ ਤੇ ਔਰਤਾਂ ਜਿਹੜੀਆਂ ਆ, ਜਿਹੜੀਆਂ ਅਧੀਨਗੀ ਕਬੂਲ ਲੈਂਦੀਆਂ ਸੀ,
ਹਾਂਜੀ।
ਉਹਨਾਂ ਨੂੰ ਸ਼ਾਹੀ ਪਰਿਵਾਰ ਵਾਲਾ ਦਰਜਾ ਦਿੱਤਾ ਜਾਂਦਾ ਸੀ।
ਠੀਕ ਹੈ ਜੀ।
ਉਦੋਂ ਇਦਾਂ ਇਦਾਂ ਮੰਨਿਆ, ਆਪਸ ਵਿੱਚ ਹੀ ਅੰਡਰਸਟੈਂਡਿੰਗ ਇਦਾਂ ਦੀ ਸੀ ਜਾਣੀ।
ਠੀਕ ਹੈ ਜੀ।
ਔਰਤ ਨੂੰ ਵੀ ਇਦਾਂ ਹੁੰਦਾ ਸੀ ਵੀ ਠੀਕ ਆ ਵੀ ਅਸੀਂ ਤਾਂ ਰਹਿਣਾ ਹੀ ਆ ਕਰਕੇ ਅਗਲੇ ਨੂੰ। ਉਦੋਂ ਕਿਹੜਾ ਇਦਾਂ ਸੀ ਵੀ ਮੈਂ ਹੁਣ ਐਮ ਬੀ ਬੀ ਐਸ ਕਰਨੀ ਆ ਜਾਂ ਮੈਂ ਜਹਾਜ਼ ਦੀ ਪਾਇਲਟ ਬਣਨਾ।
ਹਾਂਜੀ ਹਾਂ।
ਹਾਂਜੀ ਹਾਂ, ਕੋਈ ਏਮ ਨਹੀਂ ਸੀ ਮਤਲਬ ਬਸ ਕਰ ਹਾਂ।
ਹਨਾ, ਜਿਹਨੂੰ ਹੁਣ ਜਿਹਨੂੰ ਜਿਹਨੂੰ ਲੱਗਦਾ ਸੀ ਰਾਣੀਆਂ ਵਾਂਗ ਰਹਿੰਦੀ ਸੀ, ਅਗਲਾ ਵੀ ਕਹਿੰਦਾ ਵੀ ਭਾਈ ਤੂੰ ਮੇਰੀ ਰਾਣੀ ਬਣ ਕੇ ਰਹਿ ਲਾ, ਉਹ ਨੌਕਰਾਣੀਆਂ ਨਾਲ ਆ, ਉੱਥੇ ਰਹਿਣ ਲੱਗ ਪਈ ਉਹ, ਠੀਕ ਆ,
ਠੀਕ, ਬਿਲਕੁਲ ਜੀ ਬਿਲਕੁਲ।
ਠੀਕ ਹੈ। ਉਹ ਹੁਣ ਇੱਦਾਂ ਵੀ ਜਿਹੜੇ ਨਹੀਂ ਵੀ ਨਹੀਂ ਵੀ ਜਿੱਤ ਹੁੰਦੇ, ਜਦੋਂ ਪਹਿਲਾਂ ਗੱਲਬਾਤ ਹੀ ਇੱਦਾਂ ਹੁੰਦੀ ਸੀ, ਜਦੋਂ ਪ੍ਰਪੋਜ਼ਲ ਇੱਦਾਂ ਅਗਲਾ ਦਿੰਦਾ ਸੀ ਵੀ ਕੁੜੀ ਦਾ ਰਿਸ਼ਤਾ ਕਰ ਦਿੱਤਾ ਜੀ।
ਹਾਂਜੀ।
ਇਕੱਲਾ ਇੱਥੇ ਹੀ ਨਹੀਂ, ਤੁਸੀਂ ਯੂਰਪ ਦੇ ਇਤਿਹਾਸ ਨੂੰ ਵੀ ਪੜ੍ਹ ਕੇ ਦੇਖੋ,
ਹਾਂਜੀ।
ਉਹਨਾਂ ਦੇ ਬਹੁਤ ਸਾਰੇ ਸ਼ਾਹੀ ਘਰਾਣੇ ਜਿਹੜੇ ਇੱਕ ਦੂਜੇ ਦੇ ਨਾਲ ਮਿਲੇ ਹੋਆ, ਜਰਮਨ ਆ, ਰਸ਼ੀਆ ਆ, ਹਾਲੈਂਡ ਆ, ਇੰਗਲੈਂਡ ਆ, ਇੱਦਾਂ ਉਹਨਾਂ ਦੇ ਇਹ ਇਹ ਉਹ ਉੱਥੋਂ ਸਾਬਤ ਇਹ ਹੁੰਦਾ ਆ ਭਈ ਜੇ ਮੰਨ ਲਓ ਫਰਾਂਸ ਦਾ ਕੋਈ ਰਾਜਾ ਜਾ ਕੇ ਹਾਲੈਂਡ 'ਤੇ ਰਾਜ ਕਰਨ ਗਿਆ, ਉਹਨੇ ਆਪਣੀ ਕੁੜੀ ਵਿਆਹਤੀ।
ਹਾਂਜੀ। ਠੀਕ ਹੈ ਜੀ।
ਹੁਣ ਉਹ ਜਿਹੜੇ ਉਹਨਾਂ ਦੇ ਨਿਆਣੇ ਉਹਦੇ ਨਾਨਕੇ ਆ, ਉਹ ਉਹ ਆਪਣੇ ਉੱਧਰ ਹਾਲੈਂਡ ਦੇ ਟੱਬਰ 'ਚ ਹੋਣਗੇ, ਤਾਂ ਹੀ ਭੂਆ ਮਾਮੇ ਦੇ ਇੱਦਾਂ ਮਾਸੀਆਂ ਦੇ ਪੁੱਤ ਬਣੇ ਆ ਉਹ।
ਹਾਂਜੀ ਹਾਂਜੀ। ਮਹਾਰਾਜਾ ਰਣਜੀਤ Singh ਨੇ ਵੀ ਕੀਤਾ ਜੀ ਏਦਾਂ, ਉਹਨੇ ਵੀ ਪੋਲੀਟਿਕਸ ਖੇਡੀ ਉਹਨਾਂ ਨੇ ਵੀ।
ਅਬ ਨਹੀਂ, ਉਦੋਂ ਉਦੋਂ ਰੀਤ ਹੀ ਇੱਦਾਂ ਸੀਗੀ ਜਾਣੀ ਵੀ ਔਰਤ ਕੁੜੀ ਕੁੜੀ ਰਿਸ਼ਤਾ ਦੇਣ ਦਾ ਮਤਲਬ ਇਹ ਹੁੰਦਾ ਸੀ ਵੀ ਮੈਂ ਅਧੀਨਗੀ ਕਬੂਲਦਾ ਹਾਂ,
ਹਾਂਜੀ ਹਾਂਜੀ। ਹਾਂਜੀ ਬਿਲਕੁਲ।
ਹਨਾ। ਹੁਣ ਉਹਨਾਂ ਨੇ ਉਹ ਜਾਣੀ ਨੌਵੇਂ ਪਾਤਸ਼ਾਹ ਦੇ ਇੰਨੇ ਕੁਛ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਆਪ ਆਪਣਾ ਮਿਲਵਰਤਨ ਰੱਖਿਆ ਆ।
ਹਾਂਜੀ।
ਹੁਣ ਇਹ ਨੈਰੇਟਿਵ ਸਾਨੂੰ ਕਿਹਨੇ ਦਿੱਤਾ?
ਹਾਂਜੀ ਹਾਂਜੀ, ਗੱਲ ਇਹੀ ਹੈ ਮੇਨ।
ਇਹ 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 ਨੌਵੇਂ ਪਾਤਸ਼ਾਹ ਦੀ ਜਾਣੀ ਨਾ ਤਾਂ ਜੰਮੂ ਕਸ਼ਮੀਰ ਵਾਲੇ ਪਾਸੇ ਜਾ ਕੇ ਕੋਈ ਪ੍ਰਚਾਰ ਕਰਨ ਦੀ ਗਵਾਹੀ ਮਿਲਦੀ ਹੈ ਐਡੀ,
ਨਾ ਬਿਲਕੁਲ ਜੀ।
ਠੀਕ ਹੈ। ਉਹ ਤਾਂ ਹੁਣ ਅੰਮ੍ਰਿਤਸਰ ਗਏ ਆ ਤਾਂ ਉਹਨੇ ਦਰਵਾਜ਼ਾ ਨਹੀਂ ਖੋਲ੍ਹਿਆ,
ਹਾਂਜੀ ਹਾਂਜੀ।
ਹਨਾ। ਹੁਣ ਬਕਾਲੇ ਵਾਲੀ ਵੀ ਗੱਲ ਜਿਹੜੀ ਛੱਬੀ ਸਾਲ ਭੋਰੇ ਵਾਲੀ ਗੱਲ ਆ, ਉਹ ਗੱਲ ਨੌਵੇਂ ਪਾਤਸ਼ਾਹ ਦੇ ਜਾਣੀ ਜਿਹੜਾ ਦੇਖੋ ਦੋ ਗੱਲਾਂ
ਉਹ ਤੇ ਵੀ ਕਿੰਤੂ ਹੁੰਦਾ ਹੈ ਵੀ ਕਹਿੰਦੇ ਬਾਹਰ ਗੁਰੂ ਸਾਹਿਬ ਨੇ ਪ੍ਰਚਾਰ ਕੀਤਾ ਜੀ, ਉੱਥੇ ਰਹੇ ਨੀ ਛੱਬੀ ਸਾਲ। ਹਾਂਜੀ।
ਨਹੀਂ, ਪਹਿ ਪਹਿਲਾ ਪਹਿਲਾ ਪਹਿਲੀ ਗੱਲ ਤਾਂ ਇਹ ਵੀ ਉਹਨਾਂ ਦਾ ਨਾਂ ਜਿਹੜਾ ਤੇਗ ਬਹਾਦਰ ਪਿਆ ਸੀ
ਹਾਂਜੀ।
ਤਿਆਗਮਲ ਤੋਂ, ਉਹ ਇਤਿਹਾਸ ਕਹਿੰਦਾ ਵੀ ਉਹ ਤੇਗ ਦੇ ਧਨੀ ਸੀਗੇ। ਉਹ
ਹਾਂਜੀ ਹਾਂਜੀ।
ਛੇਵੇਂ ਪਾਤਸ਼ਾਹ ਦੇ ਨਾਲ ਜੰਗਾਂ ਵਿੱਚ ਲੜੇ ਆ। ਪਹਿਲੀ ਗੱਲ ਤਾਂ ਜਿਸ ਜਿਹੜੇ ਯੋਧੇ ਦਾ ਪਿਛੋਕੜ ਇਦਾਂ ਦਾ ਆ,
ਹਾਂਜੀ।
ਹਨਾ, ਤੇ ਉਹਨੂੰ ਭੋਰੇ 'ਚ ਬਿਠਾ ਦੇਣਾ।
ਹਾਂ ਬਿਲਕੁਲ ਜੀ, ਬਿਲਕੁਲ ਨਹੀਂ ਬੈਠੇਗਾ, ਸਹੀ ਗੱਲ ਹੈ।
ਹੁਣ ਦੂਜੀ ਗੱਲ ਪੋਲੀਟੀਕਲੀ ਇਹ ਗੱਲ ਇਦਾਂ ਅੰਦਰ ਨਹੀਂ ਸਵਾਲੋ ਕਰਨੀ ਬਹੁਤ ਔਖੀ ਆ ਵੀ ਇੱਕ ਬਾਦਸ਼ਾਹ ਆ ਜਿਹੜਾ ਬਾਦਸ਼ਾਹ ਇੱਕ ਖਾਸ ਨਸਲ ਜਾਤ ਧਰਮ ਦੇ ਲੋਕਾਂ ਨੂੰ ਕਤਲ ਕਰਨਾ ਚਾਹੁੰਦਾ ਆ ਤੇ ਉਹਨਾਂ ਨੂੰ ਕਹਿੰਦਾ ਅੱਛਾ ਚੰਗਾ ਜੇ ਤੁਸੀਂ ਇਦਾਂ ਵੀ ਤੁਹਾਡਾ ਕੋਈ ਲੀਡਰ ਹੈਗਾ ਆ ਤੇ ਉਹ ਉਹ ਲੀਡਰ ਮੇਰੇ ਕੋਲ ਆ ਕੇ ਸਿਰ ਦੇ ਦੇਵੇ ਫਿਰ ਤੁਹਾਨੂੰ ਛੱਡ ਦੂੰਗਾ, ਤੇ ਉਹ ਕਿਸੇ ਹੋਰ ਬੰਦੇ ਨੂੰ ਜਾ ਕੇ ਕਹਿ ਦੇਣ।
ਹਾਂਜੀ। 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 ਹਾਂਜੀ ਹਾਂ ਬਿਲਕੁਲ।
ਹੁਣ ਜੇ ਤੁਹਾਡੇ ਪਿੰਡ 'ਚ ਕਿਸੇ ਦੀ ਮੰਨ ਲਓ ਖੱਤਰੀਆਂ ਦਾ ਕੋਈ ਟੱਬਰ ਆ, ਜਲਾਹਾਂ ਦਾ ਕੋਈ ਟੱਬਰ ਆ, ਇੱਦਾਂ ਉਹਨਾਂ ਦੀ ਲੜਾਈ ਹੋ ਗਈ ਸਰਪੰਚ ਨਾਲ,
ਹਾਂਜੀ ਹਾਂਜੀ।
ਉਹ ਆ ਕੇ ਕਿਸੇ ਬਾਹਮਣਾਂ ਦੇ ਬੰਦੇ ਨੂੰ ਇੱਦਾਂ ਕਹਿਣ ਵੀ ਭਾਈ ਉਹ ਕਹਿੰਦਾ ਵੀ ਤੁਸੀਂ ਆਪਣਾ ਲੀਡਰ ਲਿਆ ਦਿਓ ਵੀ ਫਿਰ ਮੈਂ ਤੁਹਾਨੂੰ ਛੱਡ ਦਊਂਗਾ, ਵੀ ਤੁਸੀਂ ਸਾਡੇ ਲੀਡਰ ਬਣ ਕੇ ਚੱਲ ਜਾਓ।
ਹਾਂਜੀ। ਹਾਂਜੀ।
ਹੁਣ ਕਿਸੇ ਨੂੰ ਕਹਿਣਾ ਵੀ ਜੇ ਤੁਹਾਨੂੰ ਕੋਈ ਬੰਦਾ ਆ ਕੇ ਕਹੇ,
ਨਹੀਂ, ਉਹਨਾਂ ਦੇ ਆਪਣੀ ਬਰਾਦਰੀ ਦਾ ਬੰਦਾ ਕੋਈ ਕਰਦਾ, ਚਲੋ ਮੰਨਿਆ ਜਾਂਦਾ ਵੀ ਵੱਡਾ ਬੰਦਾ ਸੀ, ਲੀਡਰ ਸੀ ਉਹਨਾਂ ਦਾ ਆਪਣੀ ਬਰਾਦਰੀ ਦਾ।
ਮੈਂ ਕਹਿੰਦਾ ਬਰਾਦਰੀ ਦਾ ਵੀ ਹੋਵੇ, ਤੁਹਾਡੇ ਭੂਆ ਦਾ ਟੱਬਰ ਆ ਕੇ ਕਹੇ, ਜੇ ਤੁਹਾਨੂੰ ਤੁਹਾਡੇ ਭੈਣ ਦੇ ਨਿਆਣੇ ਤੁਹਾਨੂੰ ਆ ਕੇ ਕਹਿਣ ਇੱਦਾਂ ਵੀ ਭਾਈ ਸਾਡੀ ਲੜਾਈ ਹੋ ਗਈ, ਉਹ ਕਹਿੰਦੇ ਵੀ ਇੱਦਾਂ ਤੁਹਾਡਾ ਨਾਂ ਲੈ ਕੇ ਕਹਿਣ ਪਏ, ਉਹ ਆ ਕੇ ਆਪਣਾ ਸਿਰ ਦੇ ਦੇਵੇ, ਫਿਰ ਸਾਨੂੰ ਛੱਡ ਦਿਓ, ਤੁਸੀਂ ਦੇ ਦਿਓ ਸਿਰ।
ਹਾਂਜੀ। ਹਾਂਜੀ। ਨਹੀਂ, ਸਹੀ ਗੱਲ ਹੈ ਜੀ। ਇਹ ਤਾਂ ਗੱਲ ਆਪਾਂ ਮੰਨਦੇ ਹਾਂ ਜੀ, ਇਹ ਗੱਲ ਇਹ ਸਹੀ ਨਹੀਂ।
ਇਹ ਕੋਈ ਸੈਂਸ ਥੋੜ੍ਹੀ ਬਣਦੀ ਹੈ,
ਹਾਂਜੀ ਹੈ, ਬਿਲਕੁਲ ਸਹੀ ਹੈ।
ਕੋਈ ਸੈਂਸ ਨਹੀਂ ਬਣਦੀ ਨਾ ਉਹ ਗੱਲਾਂ ਦੀ। ਕੋਈ ਕੋਈ ਸੈਂਸੀਬਲ ਨੁਕਤਾ ਹੋਵੇ ਫੇਰ ਗੱਲ।
ਤਾਂ ਇਹ ਇਹ ਸੈਂਸ ਨਹੀਂ ਬਣਦੀ।
ਜਿੱਦਾਂ ਹੁਣ ਗੁਰੂ ਨਾਨਕ ਪਾਤਸ਼ਾਹ ਦੇ ਵੀਹ ਰੁਪਈਏ ਵਾਲੇ ਲੰਗਰ ਦੀ ਉਹਦੀ ਕੋਈ ਸੈਂਸ ਨਹੀਂ ਬਣਦੀ,
ਨਹੀਂ ਬਣਦੀ, ਸਹੀ ਗੱਲ ਹੈ ਜੀ।
ਹੈ ਨਾ। ਗੁਰੂ ਸਾਹਿਬ ਇੱਦਾਂ ਨੌਨਸੈਂਸ ਗੱਲ ਥੋੜ੍ਹੀ ਕਰ ਸਕਦੇ ਆ।
ਸਹੀ ਗੱਲ ਹੈ ਜੀ।
ਨਾ ਗੁਰਬਾਣੀ ਉਸ ਗੱਲ ਦੀ ਗਵਾਹੀ ਦਿੰਦੀ ਆ।
ਬਿਲਕੁਲ ਬਿਲਕੁਲ।
ਜਦ ਕਿ ਗੁਰੂ ਗ੍ਰੰਥ ਸਾਹਿਬ ਦੇ ਅੰਦਰੋਂ ਜੇ ਤੁਸੀਂ ਐਨਾਲਿਸਿਸ ਕਰਨਾ ਨਾ, ਜਦੋਂ ਖੰਡਨ ਦੀ ਗੱਲ ਆਉਂਦੀ ਆ,
ਹਾਂਜੀ।
ਜਦੋਂ ਕਰਮ ਕਾਂਡਾਂ ਦੀ ਨਿਖੇਧੀ ਦੀ ਗੱਲ ਆਉਂਦੀ ਆ,
ਹਾਂਜੀ ਹਾਂਜੀ।
ਤੇ ਜੇ ਸਾਰੀਆਂ ਪੰਕਤੀਆਂ ਕੱਢਣੀਆਂ ਹੋਣ ਤਾਂ ਅੱਸੀ ਪਰਸੈਂਟ ਪੰਕਤੀਆਂ ਐਵਰੇਜ ਅੱਸੀ ਪਰਸੈਂਟ ਹਿੰਦੂ ਧਰਮ ਦੇ ਖਿਲਾਫ ਮਿਲਣਗੀਆਂ ਤੁਹਾਨੂੰ।
ਬਿਲਕੁਲ ਜੀ ਬਿਲਕੁਲ।
ਤਾਂ ਫਿਰ ਉਹ ਉਹ ਇੱਦਾਂ ਇੱਦਾਂ ਇਹ ਕਹਿਣਾ ਵੀ ਨਹੀਂ ਭਾਈ ਇੱਦਾਂ ਤੂੰ ਮੇਰਾ ਸਿਰ ਲੈ ਲਾ ਤੇ ਇਹਨਾਂ ਦਾ ਜਨੇਊ ਨਾ ਲਾ,
ਹਾਂ, ਇਹੀ ਗੱਲ ਹੈ, ਹਜਮ ਨਹੀਂ ਹੁੰਦੀ ਗੱਲ ਵੀ ਇਹ। ਪਰ ਐ ਵੀ ਕੋਈ ਕਾਰਨ, ਮਤਲਬ ਮੇਨ ਉਹਨਾਂ ਦਾ ਆਪਣਾ ਫਿਰ ਕਾਰਨ ਪਰਸਨਲ ਹੋ ਗਿਆ, ਮਤਲਬ ਔਰੰਗਜ਼ੇਬ ਦਾ ਵੀ ਸਾਡੇ ਲਈ ਰਿੱਕਾ ਵੰਡ ਗਏ, ਸਾਡੇ ਧਰਮ ਨੂੰ ਖਤਰਾ ਹੈ, ਨਾ ਕਿ ਹਿੰਦੂ ਧਰਮ ਨੂੰ ਖਤਰਾ ਹੈ ਇਹਨਾਂ ਨੂੰ, ਐ ਸਮਝੋ।
ਉਹ ਵੀ ਉਹ ਵੀ ਕੁਛ ਮੈਂ ਕਹਿੰਦਾ ਕੁਛ ਵੀ ਹੋ ਸਕਦਾ। ਜਦੋਂ ਨਾ ਜਿਹੜੀ ਐਡੀ ਵੱਡੀ ਬਾਦਸ਼ਾਹਤ ਹੁੰਦੀ ਆ,
ਹਾਂਜੀ ਹਾਂਜੀ।
ਉਹ ਉਹਨਾਂ ਦੇ ਕਤਲ ਕਰਨ ਲਈ ਕੋਈ ਇੱਦਾਂ ਵੱਡੇ ਕਾਰਨ ਨਹੀਂ ਹੁੰਦੇ। ਉਸ ਵੇਲੇ ਕਤ ਹਮਲਾ ਕਰਨਾ, ਕਤਲ ਕਰਨਾ ਕੋਈ ਇੱਦਾਂ ਥੋੜ੍ਹਾ ਸੀ ਵੀ ਬਹੁਤ ਕੋਈ ਅਦਾਲਤ ਬੈਠੀ ਆ ਵੀ ਇੱਦਾਂ ਰੀਜ਼ਨ ਲੱਭੇ ਜਾਣੇ ਆ,
ਹਾਂ। ਹਾਂਜੀ ਹਾਂ। ਬਿਲਕੁਲ ਜੀ ਬਿਲਕੁਲ।
ਠੀਕ ਹੈ। ਉਹ ਤਾਂ ਕੁਛ ਵੀ ਹੋ ਸਕਦਾ ਜਾਣੀ। ਤੇ ਨਾ ਸਾਨੂੰ ਸਾਨੂੰ ਵੀ ਸਾਨੂੰ ਵੀ ਗਰੇਜ ਕਰਨਾ ਚਾਹੀਦਾ ਵੀ ਇੱਦਾਂ ਜੇ ਕੋਈ ਘਟਨਾ ਵਾਪਰੀ ਆ ਤੇ ਉਹਨੂੰ ਬਹੁਤ ਵੱਡਾ ਬਣਾ ਕੇ ਪੇਸ਼ ਕਰੀਏ ਅਸੀਂ ਇੱਦਾਂ,
ਠੀਕ ਹੈ ਜੀ, ਮਨ ਚ ਗੱਲ ਖਟਕ ਗਈ। ਹੂੰ। ਹੂੰ, ਠੀਕ ਹੈ ਜੀ।
ਇਹ ਤੋਂ ਗਰੇਜ ਕਰਨਾ ਚਾਹੀਦਾ। ਜਿੱਦਾਂ ਹੁਣ ਸਾਹਿਬਜ਼ਾਦਿਆਂ ਦੀ ਗੱਲ ਆ ਵੀ ਜੇ ਅਸੀਂ ਕਹੀਏ ਵੀ ਦੇਖੋ ਜੀ ਬਾਦਸ਼ਾਹ ਕਹਿੰਦਾ ਵੀ ਕੁੜੀ ਦਾ ਰਿਸ਼ਤਾ, ਹੁਣ ਪੰਜ ਸੱਤ ਸਾਲ ਦੇ ਬੱਚਿਆਂ ਨੂੰ ਯਾਰ ਤੁਸੀਂ ਗੁਆਂਢੀਆਂ ਦਾ ਪੰਜ ਸਾਲ ਦਾ ਬੱਚਾ ਉਹਨੂੰ ਕਹੋਗੇ ਵੀ ਤੂੰ ਸਭ ਮੇਰੀ ਭੈਣ ਨਾਲ ਵਿਆਹ ਕਰ ਲੈ, ਵੱਡੀ ਹੋਈ ਨਾ ਫੇ ਹੁਣ ਤੂੰ ਹੁਣ ਤੂੰ ਮੈਨੂੰ ਹੱਦ ਹੋ ਗਈ ਯਾਰ ਵੀ ਜਾਣੀ
ਹੂੰ, ਇਹ ਤਾਂ ਬਿਲਕੁਲ, ਇਹ ਤਾਂ ਪੋਸੀਬਲ ਨਹੀਂ। ਹਾਂਜੀ ਹਾਂਜੀ।
ਕੋਈ ਕੋਈ ਸੈਂਸ ਜਿਹੜੀ ਆ ਬਣਦੀ ਹੋਵੇ ਗੱਲ ਦੀ ਇੱਦਾਂ।
ਹਾਂਜੀ ਹਾਂ।
ਬਾਕੀ ਤਾਂ ਹੁਣ ਪਤਾ ਨਹੀਂ ਉਹ ਚੀਜ਼ਾਂ ਜਿੱਦਾਂ ਵੀ ਆਈਆਂ ਆ, ਉਹ ਉਹ ਨਾ ਉਸ ਡਿਟੇਲ ਦੇ ਵਿੱਚ ਸਾਨੂੰ ਜਾਣ ਦੀ ਲੋੜ ਆ। ਹਾਂ, ਇਤਿਹਾਸ ਇਸ ਗੱਲ ਦੀ ਗਵਾਹੀ ਦਿੰਦਾ,
ਹਾਂਜੀ।
ਜਿੱਦਾਂ ਹੁਣ ਪੰਜਵੇਂ ਪਾਤਸ਼ਾਹ ਤੇ ਤਵੀ
ਵੀ ਇਹ ਗੱਲ ਸੱਚ ਨਹੀਂ, ਮਤਲਬ ਇਹ ਗੱਲ ਸਹੀ ਨਹੀਂ ਹੈਗੀ, ਹੋਰ ਕਾਰਨ ਉਹਨਾਂ ਨੂੰ ਆਪਣੀ ਤਖਤ ਦੀ ਚਿੰਤਾ ਹੋਊਗੀ, ਜੋ ਵੀ ਉਹਨਾਂ ਨੂੰ ਲੱਗਦਾ ਹੋਊਗਾ, ਆਪਣਾ ਕੋਈ ਪਰਸਨਲ ਕਾਰਨ ਹੋਊਗਾ ਪਹਿਲਾਂ।
ਕੁਛ ਕੁਛ ਵੱਡਾ ਕੁਛ ਹੋਇਆ ਹੋਊਗਾ, ਕੁਛ ਹੋਇਆ ਹੋਊਗਾ।
ਹਾਂਜੀ ਹਾਂ।
ਇੱਦਾਂ ਇੱਦਾਂ ਨਹੀਂ ਵੀ ਇੱਦਾਂ ਵੀ ਗੁਰੂ ਸਾਹਿਬ ਲੰਗਰ ਛਕਾਉਣਾ ਚਾਹੁੰਦੇ ਸਾਰਿਆਂ ਨੂੰ ਇੱਦਾਂ ਉਸ ਰਾਹੇ ਤੌਰ 'ਤੇ, ਹੈ ਨਾ।
ਹਾਂ ਹਾਂ। ਹਮ, ਹਾਂਜੀ ਹਾਂਜੀ।
ਉਹ ਉਹ ਕੁਛ ਜਾਣੀ ਜੇ ਨੌਵੇਂ ਦਸਵੇਂ ਪਾਤਸ਼ਾਹ ਦੇ ਜੀਵਨ ਤੋਂ
ਹਾਂਜੀ ਹਾਂਜੀ।
ਸਾਨੂੰ ਪਤਾ ਲੱਗਣਾ ਚਾਹੀਦਾ ਵੀ ਜੇ ਗੁਰੂ ਤੇਗ ਬਹਾਦਰ ਜੀ ਰਹਿੰਦੇ
ਹਾਂਜੀ।
ਤਾਂ ਕਿੰਨੇ ਕੁ ਗੋਬਿੰਦ ਰਾਏ ਪੈਦਾ ਹੋਣੇ ਸੀ ਮਗਰ।
ਬਿਲਕੁਲ।
ਜਾਣੀ ਕਿੰਨਿਆਂ ਦੇ ਅੰਦਰ ਇਹ ਚੰਗਿਆੜੀ ਬਾਲਣੀ ਸੀ ਉਹਨਾਂ ਨੇ।
ਹਾਂਜੀ ਹਾਂਜੀ।
ਜਿਨ੍ਹਾਂ ਜਿਨ੍ਹਾਂ ਥਾਵਾਂ ਤੇ ਉਹ ਪ੍ਰਚਾਰ ਕਰਦੇ ਫਿਰਦੇ ਸੀ,
ਹਾਂਜੀ।
ਕੀ ਪਤਾ ਕਿੰਨੀਆਂ ਕੁ ਰਿਆਸਤਾਂ ਖੜ ਜਾਣੀਆਂ ਸੀ ਇਦਾਂ ਬਾਦਸ਼ਾਹ ਦੇ ਮੂਹਰੇ।
ਹੂੰ, ਬਿਲਕੁਲ ਜੀ, ਬਿਲਕੁਲ।
ਜਿੰਨਾ ਵਖਤ ਅਨੰਦਪੁਰ ਨੇ ਪਾਇਆ ਇਕੱਲੇ ਨੇ।
ਹਾਂਜੀ ਹਾਂਜੀ।
ਇੱਥੋਂ ਇੱਥੋਂ ਸਾਨੂੰ ਪਤਾ ਲੱਗਣਾ ਚਾਹੀਦਾ ਵੀ ਗੁਰੂ ਤੇਗ ਬਹਾਦਰ ਜੀ ਦੇ ਅੰਦਰ ਉਹ ਕ੍ਰਿਸਮੈਟਿਕ ਪਾਵਰ ਸੀ, ਉਹ
ਬਿਲਕੁਲ ਜੀ, ਸਹੀ ਗੱਲ ਹੈ।
ਉਹ ਸ਼ਕਤੀ ਸੀ ਜਿਹੜੀ ਪਰਸਨੈਲਿਟੀ ਨੂੰ ਡਿਵੈਲਪ ਕਰਨ ਲਈ ਉਹਦੇ ਅੰਦਰ ਅੱਗ ਬਾਲਣ ਦੇ ਯੋਗ ਸੀ ਉਹ।
ਹਾਂਜੀ।